ਇਹ ਭਜਾ ਉੱਤੋਂ ਦਾ ਭਜਾ ਲਿਆ ਜੀ ਇਹਨੇ, ਫਿਰ ਇੱਥੇ ਆ ਕੇ ਰੁਕਿਆ, ਇਹਨੂੰ ਘੇਰਿਆ।
ਹਾਂ। ਅੱਛਾ, ਤੇ ਕਿੰਨਾ ਕੁ ਚਿਰ ਹੋ ਗਿਆ ਇਸ ਗੱਲ ਨੂੰ?
ਹਾਂ ਜੀ, ਉੱਥੋਂ ਦਾ ਇਹ ਕਾਂਡ। ਇਸ ਗੱਲ ਨੂੰ ਘੱਟੋ ਘੱਟ ਹੋ ਗਏ ਜੀ ਵੀਹ ਪੱਚੀ ਮਿੰਟ।
ਹਜੇ ਤੱਕ ਉਹ ਛੱਲੀਆਂ ਚੋਂ ਨਹੀਂ ਨਿਕਲਿਆ?
ਹਾਂ ਹਾਂ ਜੀ, ਉਹ ਨਹੀਂ ਆਇਆ ਜੀ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਹੋਂ ਤੋਂ ਫਿਲੌਰ ਨੂੰ ਜਾਂਦੀ ਵਾਲੀ ਸੜਕ ਤੇ ਪੈਂਦੇ ਪਿੰਡ ਮਹਿਰਮਪੁਰ ਤੋਂ। ਦੱਸ ਦਈਏ ਕਿ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਹੁੰਦਾ ਕੀ ਹੈ ਜੀ, ਇੱਕ ਟਿੱਪਰ ਜਿਸ ਦੇ ਉੱਤੇ ਬਜਰੀ ਲੱਦੀ ਹੋਈ ਸੀਗੀ, ਉਹ ਆਪਣੇ ਰਸਤੇ ਤੇ ਫਿਲੌਰ ਵੱਲ ਨੂੰ ਜਾ ਰਿਹਾ ਸੀ ਤਾਂ ਪਿੱਛੇੋਂ ਤੇਜ਼ੀ ਨਾਲ ਤੇਜ਼ ਰਫ਼ਤਾਰ ਵਿੱਚ ਆਉਂਦੇ ਹੋਏ ਟਰੈਕਟਰ ਟਰਾਲੀ ਵਾਲੇ ਨੇ, ਕਹਿਣ ਦੇ ਮੁਤਾਬਿਕ, ਟਿੱਪਰ ਚਾਲਕ ਦੇ ਕਹਿਣ ਦੇ ਮੁਤਾਬਿਕ, ਜਿੱਦੋ ਜਿੱਦੀ ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਟਿੱਪਰ ਵਾਲੇ ਨੇ ਟਿੱਪਰ ਹੇਠਾਂ ਲਾ ਲਿਆ, ਪਰ ਮੋਹਰੇ ਤੋਂ ਮੋਟਰਸਾਈਕਲ ਵਾਲੇ ਵੀ ਆ ਰਹੇ ਸੀ, ਜਿਸ ਦੇ ਚੱਲਦਿਆਂ ਓਵਰਟੇਕ ਦੌਰਾਨ ਟਰੈਕਟਰ ਟਰਾਲੀ ਜਿਹੜੀ ਹੈ ਉਹ ਟਿੱਪਰ ਦੇ ਨਾਲ ਖਹਿ ਜਾਂਦੀ ਹੈ ਤੇ ਫਰੰਟ ਕੈਬਿਨ ਦਾ ਬਹੁਤ ਨੁਕਸਾਨ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮਗਰਾੜ ਹੈ ਉਹ ਟਿੱਪਰ ਦਾ ਫਰੰਟ ਤੋਂ ਜਿਹੜਾ ਬਹੁਤ ਨੁਕਸਾਨਿਆ ਜਾਂਦਾ ਹੈ, ਕੈਬਿਨ ਨੂੰ ਕਾਫੀ ਝਰੀਟਾਂ ਲੱਗਦੀਆਂ ਹਨ ਅਤੇ ਉਸ ਤੋਂ ਬਾਅਦ ਜਿਹੜਾ ਟਰੈਕਟਰ ਚਾਲਕ ਹੈ, ਹਾਦਸਾ ਹੋਣ ਤੋਂ ਬਾਅਦ ਉਹ ਟਰੈਕਟਰ ਨੂੰ ਭਜਾ ਲੈਂਦਾ, ਜਿਸ ਨੂੰ ਮੋਟਰਸਾਈਕਲ ਪਿੱਛੇ ਲਾ ਕੇ ਕਾਫੀ ਅੱਗੇ ਜਾ ਕੇ ਘੇਰਿਆ ਜਾਂਦਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਟਰੈਕਟਰ ਦੇ ਅੱਗੇ ਲਿਖਿਆ ਦਿਲਪ੍ਰੀਤ, ਪਰ ਕਿਤੇ ਦਿਲ ਨੂੰ ਪੀੜ ਨਾ ਸਹਿਣੀ ਪੈ ਜਾਵੇ, ਇਸ ਕਰਕੇ ਜਦੋਂ ਟਿੱਪਰ ਵਾਲੇ ਟਰੈਕਟਰ ਵਾਲੇ ਨੂੰ ਘੇਰ ਲੈਂਦੇ ਆ ਤਾਂ ਟਰੈਕਟਰ ਵਾਲਾ ਟਰੈਕਟਰ ਤੋਂ ਛਾਲ ਮਾਰ ਕੇ ਛੱਲੀਆਂ ਵਿੱਚ ਜਾ ਕੇ ਲੁੱਕ ਜਾਂਦਾ ਹੈ। ਪਰ ਉੱਥੇ ਮੀਡੀਆ ਨੂੰ ਬੁਲਾ ਕੇ ਜਿਹੜੇ ਟਿੱਪਰ ਵਾਲੇ ਉਹ ਇਹ ਬੇਨਤੀ ਕਰਦੇ, ਕਹਿੰਦੇ ਕਿ ਬਾਈ ਅਸੀਂ ਕੁਝ ਨਹੀਂ ਕਹਿੰਦੇ ਤੈਨੂੰ, ਤੂੰ ਛੱਲੀਆਂ ਚੋਂ ਬਾਹਰ ਆ ਜਾ, ਲੇਕਿਨ ਜਿਹੜਾ ਬਣਦਾ ਨੁਕਸਾਨ ਆ ਉਹ ਦੇ ਦੇ, ਕਿਉਂਕਿ ਜੇਕਰ ਤੂੰ ਜਿੱਦੋ ਜਿੱਦ ਓਵਰਟੇਕ ਨਾ ਕਰਦਾ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਔਰ ਉਹਨਾਂ ਨੇ ਇਹ ਵੀ ਗੱਲ ਆਖੀ ਆ ਕਿ ਜੇਕਰ ਸਾਹਮਣਿਓਂ ਕੋਈ ਹੋਰ ਰਫ ਤੇਜ਼ ਰਫ਼ਤਾਰ ਵਿੱਚ ਗੱਡੀ ਆ ਜਾਂਦੀ ਜਾਂ ਟਿੱਪਰ ਚਾਲਕ ਟਿੱਪਰ ਨੂੰ ਕੱਚੇ ਨਾ ਲਾਉਂਦਾ ਤਾਂ ਹੋਰ ਵੱਡਾ ਹਾਦਸਾ ਵੀ ਹੋ ਸਕਦਾ ਸੀ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਜੀ, ਤੁਹਾਡਾ ਨਾਮ ਕੀ ਆ?
ਅਮਨਦੀਪ ਸਿੰਘ ਜੀ, ਪਿੰਡ ਮੱਲਪੁਰਾ ਮੇਰਾ।
ਆ ਕੀ ਗੱਲ ਕੀ ਹੋਈ ਆ ਇੱਥੇ?
ਇਹ ਆਪਣਾ ਟਿੱਪਰ ਹੈ ਜੀ, ਬਜਰੀ ਭਰ ਕੇ ਅੰਕਲ ਜੀ ਹੁਣੀ ਆ।
ਇਹ ਆ ਜਿਹੜਾ ਟਿੱਪਰ ਖੜਾ ਹੋਇਆ, ਡੀ ਕੇ ਟੀ ਲਿਖਿਆ ਹੈ, ਇਹ ਟਿੱਪਰ ਹੈਗਾ ਕੀ?
ਹਾਂਜੀ ਹਾਂਜੀ, ਇਹ ਭਰ ਕੇ ਭਰ ਕੇ ਆਂਦੇ ਪਏ ਸੀ।
ਕਿੱਥੋਂ?
ਇਹ ਹਿਮਾਚਲ ਤੋਂ ਭਰ ਕੇ ਆਈ ਆ ਤੇ ਤਲਵਣ ਚੱਲੀ ਆ ਗੱਡੀ, ਤੇ ਇਹ ਟਰੈਕਟਰ ਵਾਲਾ ਓਵਰਟੇਕ ਕਰਦਾ ਸੀ, ਸਾਹਮਣੇ ਤੋਂ ਮੋਟਰਸਾਈਕਲ ਵਾਲੇ ਆਂਦੇ ਸੀ।
ਅੱਛਾ, ਮਤਲਬ ਟਰੈਕਟਰ ਵਾਲੇ ਨੇ ਓਵਰਟੇਕ ਟਿੱਪਰ ਨੂੰ ਕੀਤਾ।
ਓਵਰ ਉਹ ਓਵਰਟੇਕ ਕਰਦਾ ਸੀ, ਪਿਆ ਸੀ ਓਵਰ ਸਪੀਡ।
ਅੱਛਾ।
ਠੀਕ ਹੈ ਜੀ, ਮੁੜ ਕੇ ਤੇ ਕੰਟਰੋਲ ਹੋਇਆ ਨਹੀਂ, ਮੋਹਰੇ ਮੋਟਰਸਾਈਕਲ ਵਾਲੇ ਉਹ ਥੱਲੇ ਵਿਚਾਰੇ ਉਤਰ ਗਏ, ਹਨਾ ਜੀ, ਤੇ ਉਹਦੇ ਬਾਅਦ ਗੱਡੀ ਦੇ ਵਿੱਚ ਫਸਾ ਲਿਆ ਕੈਬਨ 'ਚ ਪਰਲੇ ਪਾਸੇ।
ਹੂੰ। ਅੱਛਾ।
ਠੀਕ ਹੈ ਜੀ, ਤੇ ਮੁੜ ਕੇ ਇੱਥੇ ਆ ਕੇ ਮੋਟਰਸਾਈਕਲ ਵਾਲਿਆਂ ਨੇ ਮਗਰ ਘੇਰਿਆ ਤੇ ਮੁੜ ਕੇ ਇਹਨਾਂ ਕੋਲ ਛੁੱਟ ਕੇ ਹੁਣ ਛੱਲੀਆਂ ਜਾ ਕੇ ਲੁਕਿਆ ਹੋਇਆ।
ਹੂੰ। ਹੂੰ।
ਅਸੀਂ ਕਿਹਾ ਸੀ ਆ ਜਾ, ਫੋਨ ਕਰਿਆ ਸੀ ਕਿ ਆ ਜਾ, ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਆ ਜਾ, ਜਿਹੜਾ ਨੁਕਸਾਨ ਆ ਨੁਕਸਾਨ ਦੇ ਦੇ ਗੱਡੀ ਦਾ।
ਛੱਲ ਹੂੰ। ਉਹ ਛੱਲੀਆਂ ਚ ਲੁੱਕ ਗਿਆ।
ਛੱਲੀਆਂ 'ਚ ਲੁਕਿਆ, ਹਜੇ ਤੱਕ ਨਹੀਂ ਆਇਆ ਜੀ ਉਹ ਟਰੈਕਟਰ ਖੜਾ।
ਟਰੈਕਟਰ ਕਿੱਥੇ ਦਾ ਕੁਝ ਪਤਾ ਲੱਗਾ?
ਇਹ ਸੰਗਰੂਰ ਸਾਈਡ ਦਾ ਇਹ ਪੀ ਬੀ ਤੇਰਾਂ ਬੀ ਬੀ ਕੇ ਬੱਤੀ ਪੱਚੀ ਨੰਬਰ ਹੈ ਜੀ। ਇਹ ਭੁੰਗ ਢੋਂਦੇ ਆ ਤੂੜੀ ਤੂੜੀ ਜਾਂਦੇ।
ਹੁਣ ਤੁਸੀਂ ਚਾਹੁੰਦੇ ਕੀ ਹੈਗੇ ਆ?
ਅਸੀਂ ਤਾਂ ਚਾਹੁੰਦੇ ਜੀ ਆ ਜਾਵੇ, ਆਪਣਾ ਕੰਪਰੋਮਾਈਜ਼ ਕਰ ਲਵੇ, ਜਿਹੜਾ ਨੁਕਸਾਨ ਆੜਾ ਨੁਕਸਾਨ ਦੇ ਦੇਵੇ। ਅਸੀਂ ਉਹ
ਦਿਖਾਓ ਤੇ ਨੁਕਸਾਨ ਕੀ ਹੋਇਆ।
ਟਰੈਕਟਰ ਵਾਲਾ ਟਾਇਰਾਂ ਦੇ ਰਗੜਾ ਖਾਦਾ ਜੀ, ਕਿਉਂ ਵੱਜੀ
ਅੱਛਾ, ਹਾਂ,
ਜਿਹੜਾ ਹੁੰਦਾ ਹੁਣ ਆਵੇ ਜਿਹੜਾ।
ਅੱਗੇ ਕੀ ਹੋਇਆ?
ਅੱਗੇ ਇਹਨਾਂ ਨੂੰ ਆ ਫਿਰ ਇਧਰੋਂ ਆ ਪੜਦਾ ਸਾਰਾ ਕੁਝ।
ਆਹ ਚੀਜ਼ ਜਿਹੜੀ ਆ ਇਹਨੂੰ ਪੜ ਪੜ ਦਿੱਤਾ ਹੈਗਾ।
ਹਾਂਜੀ, ਇਧਰਲੇ ਪਾਸੇ ਆਹ ਪੜਦੀ ਹੈ, ਇੱਥੋਂ ਰਾਹ ਰਗੜ ਕੇ ਹੀ ਲੈ ਗਿਆ।
ਹਾਂ, ਅੱਛਾ, ਟਰੈਕ
ਹਾਂਜੀ, ਬੱਸ ਤੇ ਬੱਸਾਂ ਵਾਲੇ ਵੀ ਸਾਨੂੰ ਕਹਿ ਕੇ ਗਏ ਜੀ ਵੀ ਇਹ ਬਹੁਤ ਗਲਤ ਚੱਲ ਚੱਲਦੇ ਆ।
ਹਾਂ, ਇਹ ਮਤਲਬ ਇਹ ਇਸ ਸਾਈਡ ਤੇ ਕਿੱਦਾਂ ਹੁਣ ਖੜਾ ਆ ਕੇ?
ਇਹ ਭਜਾ ਉੱਥੋਂ ਦਾ ਭਜਾ ਲਿਆ ਜੀ ਇਹਨੇ, ਫਿਰ ਇੱਥੇ ਆ ਕੇ ਰੁਕਿਆ, ਇਹਨੂੰ ਘੇਰਿਆ।
ਹਾਂ, ਅੱਛਾ, ਇਹ ਕਿੰਨਾ ਕੁ ਚਿਰ ਹੋ ਗਿਆ ਇਸ ਗੱਲ ਨੂੰ?
ਹਾਂਜੀ, ਉੱਥੋਂ ਦਾ ਇਹ ਕਾਂਡ। ਇਸ ਗੱਲ ਨੂੰ ਘੱਟੋ ਘੱਟ ਹੋ ਗਏ ਜੀ ਵੀਹ ਪੱਚੀ ਮਿੰਟ।
ਹਜੇ ਤੱਕ ਉਹ ਛੱਲੀਆਂ ਚੋਂ ਨਹੀਂ ਨਿਕਲਿਆ?
ਹਾਂ ਹਾਂਜੀ, ਉਹ ਨਹੀਂ ਆਏ ਜੀ,
ਤੇ ਤੁਸੀਂ ਕੋਈ ਪੁਲਿਸ ਰਿਪੋਰਟ ਜਾਂ ਕੁਛ ਵਗੈਰਾ?
ਹਜੇ ਕੁਝ ਨਹੀਂ ਕੀਤਾ ਜੀ।
ਠੀਕ।
ਇਹ ਭਜਾ ਉੱਥੋਂ ਦਾ ਭਜਾ ਲਿਆ ਜੀ ਇਹਨੇ, ਫਿਰ ਇੱਥੇ ਆ ਕੇ ਰੁਕਿਆ, ਇਹਨੂੰ ਘੇਰਿਆ।
ਹਾਂ, ਅੱਛਾ, ਇਹ ਕਿੰਨਾ ਕੁ ਚਿਰ ਹੋ ਗਿਆ ਇਸ ਗੱਲ ਨੂੰ?
ਹਾਂਜੀ, ਉੱਥੋਂ ਦਾ ਇਹ ਕਾਂਡ। ਇਸ ਗੱਲ ਨੂੰ ਘੱਟੋ ਘੱਟ ਹੋ ਗਏ ਜੀ ਵੀਹ ਪੱਚੀ ਮਿੰਟ।
ਹਜੇ ਤੱਕ ਉਹ ਛੱਲੀਆਂ ਚੋਂ ਨਹੀਂ ਨਿਕਲਿਆ?
ਹਾਂ ਹਾਂਜੀ, ਉਹ ਨਹੀਂ ਆਏ ਜੀ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਹੋਂ ਤੋਂ ਫਿਲੌਰ ਨੂੰ ਜਾਂਦੀ ਵਾਲੀ ਸੜਕ ਤੇ ਪੈਂਦੇ ਪਿੰਡ ਮਹਿਰਮਪੁਰ ਤੋਂ। ਦੱਸ ਦਈਏ ਕਿ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਹੁੰਦਾ ਕੀ ਹੈ ਜੀ, ਇੱਕ ਟਿੱਪਰ ਜਿਸ ਦੇ ਉੱਤੇ ਬਜਰੀ ਲੱਦੀ ਹੋਈ ਸੀਗੀ, ਉਹ ਆਪਣੇ ਰਸਤੇ ਤੇ ਫਿਲੌਰ ਵੱਲ ਨੂੰ ਜਾ ਰਿਹਾ ਸੀ ਤਾਂ ਪਿੱਛੇੋਂ ਤੇਜ਼ੀ ਨਾਲ ਤੇਜ਼ ਰਫ਼ਤਾਰ ਵਿੱਚ ਆਉਂਦੇ ਹੋਏ ਟਰੈਕਟਰ ਟਰਾਲੀ ਵਾਲੇ ਨੇ, ਕਹਿਣ ਦੇ ਮੁਤਾਬਿਕ, ਟਿੱਪਰ ਚਾਲਕ ਦੇ ਕਹਿਣ ਦੇ ਮੁਤਾਬਿਕ, ਜਿੱਦੋ ਜਿੱਦੀ ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਟਿੱਪਰ ਵਾਲੇ ਨੇ ਟਿੱਪਰ ਹੇਠਾਂ ਲਾ ਲਿਆ, ਪਰ ਮੋਹਰੇ ਤੋਂ ਮੋਟਰਸਾਈਕਲ ਵਾਲੇ ਵੀ ਆ ਰਹੇ ਸੀ, ਜਿਸ ਦੇ ਚੱਲਦਿਆਂ ਓਵਰਟੇਕ ਦੌਰਾਨ ਟਰੈਕਟਰ ਟਰਾਲੀ ਜਿਹੜੀ ਹੈ ਉਹ ਟਿੱਪਰ ਦੇ ਨਾਲ ਖਹਿ ਜਾਂਦੀ ਹੈ ਤੇ ਫਰੰਟ ਕੈਬਿਨ ਦਾ ਬਹੁਤ ਨੁਕਸਾਨ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮਗਰਾੜ ਹੈ ਉਹ ਟਿੱਪਰ ਦਾ ਫਰੰਟ ਤੋਂ ਜਿਹੜਾ ਬਹੁਤ ਨੁਕਸਾਨਿਆ ਜਾਂਦਾ ਹੈ, ਕੈਬਿਨ ਨੂੰ ਕਾਫੀ ਝਰੀਟਾਂ ਲੱਗਦੀਆਂ ਹਨ ਅਤੇ ਉਸ ਤੋਂ ਬਾਅਦ ਜਿਹੜਾ ਟਰੈਕਟਰ ਚਾਲਕ ਹੈ, ਹਾਦਸਾ ਹੋਣ ਤੋਂ ਬਾਅਦ ਉਹ ਟਰੈਕਟਰ ਨੂੰ ਭਜਾ ਲੈਂਦਾ, ਜਿਸ ਨੂੰ ਮੋਟਰਸਾਈਕਲ ਪਿੱਛੇ ਲਾ ਕੇ ਕਾਫੀ ਅੱਗੇ ਜਾ ਕੇ ਘੇਰਿਆ ਜਾਂਦਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਟਰੈਕਟਰ ਦੇ ਅੱਗੇ ਲਿਖਿਆ ਦਿਲਪ੍ਰੀਤ, ਪਰ ਕਿਤੇ ਦਿਲ ਨੂੰ ਪੀੜ ਨਾ ਸਹਿਣੀ ਪੈ ਜਾਵੇ, ਇਸ ਕਰਕੇ ਜਦੋਂ ਟਿੱਪਰ ਵਾਲੇ ਟਰੈਕਟਰ ਵਾਲੇ ਨੂੰ ਘੇਰ ਲੈਂਦੇ ਆ ਤਾਂ ਟਰੈਕਟਰ ਵਾਲਾ ਟਰੈਕਟਰ ਤੋਂ ਛਾਲ ਮਾਰ ਕੇ ਛੱਲੀਆਂ ਵਿੱਚ ਜਾ ਕੇ ਲੁੱਕ ਜਾਂਦਾ ਹੈ। ਪਰ ਉੱਥੇ ਮੀਡੀਆ ਨੂੰ ਬੁਲਾ ਕੇ ਜਿਹੜੇ ਟਿੱਪਰ ਵਾਲੇ ਉਹ ਇਹ ਬੇਨਤੀ ਕਰਦੇ, ਕਹਿੰਦੇ ਕਿ ਬਾਈ ਅਸੀਂ ਕੁਝ ਨਹੀਂ ਕਹਿੰਦੇ ਤੈਨੂੰ, ਤੂੰ ਛੱਲੀਆਂ ਚੋਂ ਬਾਹਰ ਆ ਜਾ, ਲੇਕਿਨ ਜਿਹੜਾ ਬਣਦਾ ਨੁਕਸਾਨ ਆ ਉਹ ਦੇ ਦੇ, ਕਿਉਂਕਿ ਜੇਕਰ ਤੂੰ ਜਿੱਦੋ ਜਿੱਦ ਓਵਰਟੇਕ ਨਾ ਕਰਦਾ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਔਰ ਉਹਨਾਂ ਨੇ ਇਹ ਵੀ ਗੱਲ ਆਖੀ ਆ ਕਿ ਜੇਕਰ ਸਾਹਮਣਿਓਂ ਕੋਈ ਹੋਰ ਰਫ ਤੇਜ਼ ਰਫ਼ਤਾਰ ਵਿੱਚ ਗੱਡੀ ਆ ਜਾਂਦੀ ਜਾਂ ਟਿੱਪਰ ਚਾਲਕ ਟਿੱਪਰ ਨੂੰ ਕੱਚੇ ਨਾ ਲਾਉਂਦਾ ਤਾਂ ਹੋਰ ਵੱਡਾ ਹਾਦਸਾ ਵੀ ਹੋ ਸਕਦਾ ਸੀ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਜੀ, ਤੁਹਾਡਾ ਨਾਮ ਕੀ ਆ?
ਅਮਨਦੀਪ ਸਿੰਘ ਜੀ, ਪਿੰਡ ਮੱਲਪੁਰਾ ਮੇਰਾ।
ਆ ਕੀ ਗੱਲ ਕੀ ਹੋਈ ਆ ਇੱਥੇ?
ਇਹ ਆਪਣਾ ਟਿੱਪਰ ਹੈ ਜੀ, ਬਜਰੀ ਭਰ ਕੇ ਅੰਕਲ ਜੀ ਹੁਣੀ ਆ।
ਇਹ ਆ ਜਿਹੜਾ ਟਿੱਪਰ ਖੜਾ ਹੋਇਆ, ਡੀ ਕੇ ਟੀ ਲਿਖਿਆ ਹੈ, ਇਹ ਟਿੱਪਰ ਹੈਗਾ ਕੀ?
ਹਾਂਜੀ ਹਾਂਜੀ, ਇਹ ਭਰ ਕੇ ਭਰ ਕੇ ਆਂਦੇ ਪਏ ਸੀ।
ਕਿੱਥੋਂ?
ਇਹ ਹਿਮਾਚਲ ਤੋਂ ਭਰ ਕੇ ਆਈ ਆ ਤੇ ਤਲਵਣ ਚੱਲੀ ਆ ਗੱਡੀ, ਤੇ ਇਹ ਟਰੈਕਟਰ ਵਾਲਾ ਓਵਰਟੇਕ ਕਰਦਾ ਸੀ, ਸਾਹਮਣੇ ਤੋਂ ਮੋਟਰਸਾਈਕਲ ਵਾਲੇ ਆਂਦੇ ਸੀ।
ਅੱਛਾ, ਮਤਲਬ ਟਰੈਕਟਰ ਵਾਲੇ ਨੇ ਓਵਰਟੇਕ ਟਿੱਪਰ ਨੂੰ ਕੀਤਾ।
ਓਵਰ ਉਹ ਓਵਰਟੇਕ ਕਰਦਾ ਸੀ, ਭਜਾਇਆ ਸੀ ਓਵਰ ਸਪੀਡ।
ਅੱਛਾ,
ਠੀਕ ਆ ਜੀ, ਮੁੜ ਕੇ ਤੇ ਕੰਟਰੋਲ ਹੋਇਆ ਨਹੀਂ, ਮੋਰੇ ਮੋਟਰਸਾਈਕਲ ਵਾਲੇ ਉਹ ਥੱਲੇ ਵਿਚਾਰੇ ਉਤਰ ਗਏ, ਹਨਾ ਜੀ, ਤੇ ਉਹਦੇ ਬਾਅਦ ਗੱਡੀ ਦੇ ਵਿੱਚ ਫਸਾ ਲਿਆ ਕੈਬਨ 'ਚ ਪਰਲੇ ਪਾਸੇ।
ਹੂੰ, ਅੱਛਾ, ਹੂੰ
ਠੀਕ ਆ ਜੀ, ਤੇ ਮੁੜ ਕੇ ਇੱਥੇ ਆ ਕੇ ਮੋਟਰਸਾਈਕਲ ਵਾਲਿਆਂ ਨੇ ਮਗਰ ਘੇਰਿਆ ਤੇ ਮੁੜ ਕੇ ਇਹਨਾਂ ਕੋਲ ਛੁੱਟ ਕੇ ਹੁਣ ਛੱਲੀਆਂ 'ਚ ਜਾ ਕੇ ਲੁਕਿਆ ਹੋਇਆ।
ਹੂੰ, ਛੱਲ
ਅਸੀਂ ਕਿਹਾ ਸੀ ਆ ਜਾ, ਫੋਨ ਕਰਿਆ ਸੀ ਕਿ ਆ ਜਾ, ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਆ ਜਾ, ਜਿਹੜਾ ਨੁਕਸਾਨ ਆ ਨੁਕਸਾਨ ਦੇ ਦੇ ਗੱਡੀ ਦਾ।
ਹੂੰ ਉਹ ਛੱਲੀਆਂ ਚ ਲੁੱਕ ਗਿਆ।
ਛੱਲੀਆਂ 'ਚ ਲੁਕਿਆ, ਹਜੇ ਤੱਕ ਨਹੀਂ ਆਇਆ ਜੀ ਉਹ ਟਰੈਕਟਰ ਖੜਾ।
ਟਰੈਕਟਰ ਕਿੱਥੇ ਦਾ ਕੁਝ ਪਤਾ ਲੱਗਾ?
ਇਹ ਸੰਗਰੂਰ ਸਾਈਡ ਦਾ, ਇਹ ਪੀਬੀ ਤੇਰਾਂ B B K ਬੱਤੀ ਪੱਚੀ ਨੰਬਰ ਹੈ ਜੀ। ਇਹ ਭੁੰਗ ਢੋਂਦੇ ਆ ਤੂੜੀ ਤੂੜੀ ਜਾਂਦੇ।
ਨਾ ਹੁਣ ਤੁਸੀਂ ਚਾਹੁੰਦੇ ਕੀ ਹੈਗੇ ਆ?
ਅਸੀਂ ਤਾਂ ਚਾਹੁੰਦੇ ਜੀ ਆ ਜਾਵੇ, ਆਪਣਾ ਕੰਪਰੋਮਾਈਜ਼ ਕਰ ਲਵੇ, ਜਿਹੜਾ ਨੁਕਸਾਨ ਆੜਾ ਨੁਕਸਾਨ ਦੇ ਦੇਵੇ। ਅਸੀਂ ਉਹ
ਦਿਖਾਓ ਤੇ ਨੁਕਸਾਨ ਕੀ ਹੋਇਆ।
ਦੇਖਣ ਵਾਲਾ ਟਾਇਰਾਂ ਦੇ ਰਗੜਾ ਖਾਦਾ ਜੀ, ਕਿਉਂ ਵੱਜੀ
ਅੱਛਾ, ਹਾਂ,
ਜਿਹੜਾ ਹੁੰਦਾ ਆਵੇ ਜਿਹੜਾ।
ਅੱਗੇ ਕੀ ਹੋਇਆ?
ਅੱਗੇ ਇਧਰੋਂ ਆ ਫਿਰ ਕੀ ਸਾਰੇ ਇਧਰੋਂ ਆ ਪੜਦਾ ਸਾਰਾ ਕੋਈ।
ਆਹ ਚੀਜ਼ ਜਿਹੜੀ ਆ ਇਹਨੂੰ ਪੜ ਪੜ ਦਿੱਤਾ ਹੈਗਾ।
ਹਾਂਜੀ, ਇਧਰਲੇ ਪਾਸੇ ਆਹ ਪੜਤੀ ਜੀ, ਇੱਥੋਂ ਰਾਹ ਰਗੜ ਕੇ ਹੀ ਲੈ ਗਿਆ ਸਾਰਾ ਕੁਛ।
ਹਾਂ, ਅੱਛਾ, ਟਰੈਕ
ਹਾਂਜੀ, ਬੱਸ ਤੇ ਬੱਸਾਂ ਵਾਲੇ ਵੀ ਸਾਨੂੰ ਕਹਿ ਕੇ ਗਏ ਜੀ ਵੀ ਇਹ ਬਹੁਤ ਗਲਤ ਚੱਲ ਚੱਲਦੇ ਆ।
ਹਾਂ, ਇਹ ਮਤਲਬ ਇਹ ਇਸ ਸਾਈਡ ਤੇ ਕਿੱਦਾਂ ਹੁਣ ਖੜਾ ਆ ਕੇ?
ਇਹ ਭਜਾ ਉੱਥੋਂ ਦਾ ਭਜਾ ਲਿਆ ਜੀ ਇਹਨੇ, ਫਿਰ ਇੱਥੇ ਆ ਕੇ ਰੁਕਿਆ, ਇਹਨੂੰ ਘੇਰਿਆ।
ਹਾਂ, ਅੱਛਾ, ਇਹ ਕਿੰਨਾ ਕੁ ਚਿਰ ਹੋ ਗਿਆ ਇਸ ਗੱਲ ਨੂੰ?
ਹਾਂਜੀ, ਉਦੋਂ ਦਾ ਇਹ ਕਾਂਡ ਇਸ ਗੱਲ ਨੂੰ ਘੱਟੋ ਘੱਟ ਹੋ ਗਏ ਜੀ ਵੀਹ ਪੱਚੀ ਮਿੰਟ।
ਹਜੇ ਤੱਕ ਉਹ ਛੱਲੀਆਂ ਚੋਂ ਨਹੀਂ ਨਿਕਲਿਆ?
ਹਾਂ ਹਾਂਜੀ, ਉਹ ਨਹੀਂ ਆਇਆ ਜੀ ਇੱਥੇ,
ਤੇ ਤੁਸੀਂ ਕੋਈ ਪੁਲਿਸ ਰਿਪੋਰਟ ਜਾਂ ਕੁਛ ਵਗੈਰਾ?
ਹਜੇ ਕੁਛ ਨਹੀਂ ਕੀਤਾ ਜੀ।
ਠੀਕ।